ਪੰਜਾਬ ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ, ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
ਸਾਡੇ ਵਿੱਚ dharmkot ਹਲਕੇ ਤੋਂ ਜੋ ਇੱਥੋਂ ਦੇ ਹਲਕੇ ਦੇ ਮਸੀਹਾ ਦੇ ਤੌਰ ਤੇ ਜਾਣੇ ਜਾਂਦੇ ਨੇ ਸਾਡੇ ਨੌਜਵਾਨ ਵੀਰ M L A Devinderjeet Singh Ladi Dhos ਜੀ, ਉਹ ਤੁਹਾਨੂੰ ਆਪਦੇ ਹਲਕੇ ਦੇ ਵਿੱਚ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਬਾਰੇ ਦੱਸਣਗੇ ਕਿ ਔਰ ਲੋਕਾਂ ਦੇ ਕੀ ਕੀ ਇਹ ਸਹੂਲਤਾਂ ਦੇ ਰਹੇ, ਉਹਦੇ ਬਾਰੇ ਵਿਸਤਾਰ ਦੇ ਵਿੱਚ ਦੱਸਣ ਦੱਸਣਗੇ ਬਾਈ ਦਵਿੰਦਰਜੀਤ ਸਿੰਘ ਲਾਡੀ ਢੋਸ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਹੈ ਕਾਫੀ ਵਧਿਆ। ਸੋ ਉਹਦੇ ਕਰਕੇ ਜਿਹੜੇ ਸਾਡੇ ਹਲਕੇ ਦੇ ਕੁਝ ਪਿੰਡ ਨੇ ਜਿਹੜੇ ਦਰਿਆ ਦੇ ਮਾਰ ਦੇ ਵਿੱਚ ਆਉਂਦੇ ਨੇ। ਇੱਕ ਜਿੱਥੇ ਆਪਾਂ ਅੱਜ ਖੜੇ ਆ ਸੰਘੇੜਾ ਪਿੰਡ ਹੈ, ਕੰਬੋ ਖੁਰਦ ਹੈ, ਸ਼ੇਰੇ ਵਾਲਾ ਪਿੰਡ ਹੈ ਤੇ ਬਾਕੀ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਦਰਿਆ ਦੇ ਵਿੱਚ ਨੇ। ਸੋ ਪਹਿਲੇ ਦਿਨ ਤੋਂ ਹੀ, ਅੱਜ ਮੈਨੂੰ ਲੱਗਦਾ ਮੇਰਾ ਚੌਥਾ ਗੇੜਾ ਹੋਊਗਾ ਇਹਨਾਂ ਪਿੰਡਾਂ ਦੇ ਵਿੱਚ, ਉਸੇ ਦਿਨ ਤੋਂ ਹੀ ਸਾਡੀ ਟੀਮ, ਮੈਂ ਹੁਣ ਸਾਡੇ ਚੇਅਰਮੈਨ ਸਾਹਿਬ ਨੇ, ਸਾਰੀ ਟੀਮ ਖੜੀ ਹੈ, ਸਰਪੰਚ ਸਾਹਿਬ ਖੜੇ ਨੇ, ਅਸੀਂ ਸਾਰੇ ਇੱਥੇ ਲੱਗੇ ਹੋਏ ਹਾਂ, ਸਾਰੇ ਪਿੰਡ ਵਾਸੀ ਖੜੇ ਨੇ। ਇਹਨਾਂ ਨੂੰ ਜਦੋਂ ਪਾਣੀ ਆਉਣ ਤੋਂ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਤੇ ਜਿਸ ਦਿਨ ਪਾਣੀ ਵਧਿਆ, ਪਾਣੀ ਦਾ ਲੈਵਲ ਉੱਧਰ ਵੀ ਹੋ ਕੇ ਗਿਆ ਤੇ ਅੱਜ ਥੋੜ੍ਹਾ ਜਿਹਾ ਪਾਣੀ ਦਾ ਲੈਵਲ ਘਟਿਆ, ਸੋ ਅੱਜ ਵੀ ਇੱਥੇ ਆ।
ਤਕਰੀਬਨ ਸਾਰੇ ਪਿੰਡ ਦੇ ਜਿਹੜੇ ਡੰਗਰ ਨੇ, ਜਿਹੜੇ ਪਸ਼ੂ ਨੇ, ਉਹ ਸਾਰੇ ਬੰਨ੍ਹ ਤੇ ਲੈ ਜਾਂਦੇ ਨੇ ਤੇ ਹੁਣ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਅਜੇ ਘਰਾਂ ਦੇ ਵਿੱਚ ਨੇ, ਉਹ ਬਾਹਰ ਆਉਣ ਨੂੰ ਤਿਆਰ ਨਹੀਂ। ਉਹ ਅਜੇ ਆਪਦੇ ਛੱਤਾਂ ਤੇ, ਆਪਦੇ ਕੋਠਿਆਂ ਤੇ ਸਮਾਨ ਰੱਖ ਕੇ ਬੈਠੇ ਹੋਏ ਨੇ। ਸੋ ਅਸੀਂ ਕੱਲ੍ਹ ਵੀ ਅਪੀਲ ਕੀਤੀ ਸੀ ਕਿਉਂਕਿ ਇੱਥੇ ਪਾਣੀ ਦੀ ਲੋੜ ਸੀ, ਪਾਣੀ ਵੀ ਇਹਨਾਂ ਨੂੰ ਸਪਲਾਈ ਕਰਤਾ। ਇੱਥੇ ਤਰਪਾਲਾਂ ਦੀ ਲੋੜ ਸੀ, ਤਰਪਾਲਾਂ ਵੀ ਦੇਤੀਆਂ। ਇੱਥੇ ਇਹਨਾਂ ਨੂੰ ਹਰੇ ਚਾਰੇ ਦੀ ਲੋੜ ਸੀ, ਉਹ ਵੀ ਇੱਥੇ ਹਰਾ ਚਾਰਾ ਆ ਗਿਆ। ਤੇ ਜੋ ਜੋ ਵੀ ਇੱਥੇ ਇਹਨਾਂ ਨੂੰ ਚਾਹੀਦਾ ਸੀਗਾ ਅਸੀਂ ਇਹਨਾਂ ਨੂੰ ਪਹੁੰਚਾਈ ਜਾਂਦੇ ਹਾਂ। ਕੱਲ੍ਹ ਇੱਕ ਬੇਨਤੀ ਕੀਤੀ ਸੀ ਸੈਲੇਜ ਦੀ ਕਿ ਸਾਡੇ ਇੱਥੇ ਜੇ ਕੋਈ ਜਿਹੜਾ ਪਸ਼ੂਆਂ ਵਾਸਤੇ ਕੋਈ ਸੈਲੇਜ ਜਿਹੜਾ ਅਚਾਰ ਹੁੰਦਾ ਉਹ ਪਹੁੰਚਾਇਆ ਜਾਵੇ। ਸੋ ਮੈਂ ਧੰਨਵਾਦੀ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵਰਿੰਦਰ ਸ਼ਰਮਾ ਜੀ, ਇਹ ਅੱਜ ਆਪਦੇ ਹਲਕੇ ਦੇ ਵਿੱਚੋਂ, ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸੈਲੇਜ ਆ ਉਹ ਲੈ ਕੇ ਆਏ ਨੇ। ਕੱਲ੍ਹ ਸਾਡੇ ਇੰਦਗੜ੍ਹ ਦੇ ਨੌਜਵਾਨ ਉਹ ਆਏ ਸੀਗੇ, ਉਹ ਵੀ ਕਾਫੀ ਇੱਥੇ ਹਰਾ ਚਾਰਾ ਤੇ ਤੂੜੀ ਤਾੜੀ ਲਾ ਕੇ ਗਏ ਨੇ। ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਕਾਦਰ ਵਾਲੇ ਦੀ ਪਾਰਟੀ ਆਈ ਆ, ਟੀਮ ਆਈ ਆ, ਉਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਬੇੜੀ ਦੇ ਉੱਤੇ ਜੋ ਪਾਣੀ ਦੀ ਸੇਵਾ ਕੀਤੀ ਆ। ਸੋ ਵੱਖ-ਵੱਖ ਪਿੰਡਾਂ ਤੋਂ ਲੋਕ ਆ ਰਹੇ ਨੇ, ਸੇਵਾ ਕਰ ਰਹੇ ਨੇ ਜਿੰਨੇ ਕੁ ਜੋਗੇ ਹੈਗੇ ਆ। ਤੇ ਅੱਜ ਵੀ ਮੈਂ ਇਹੀ ਇਸੇ ਕਰਕੇ ਦੋਰਾ ਨਗਰ ਦੇ ਵਿੱਚ ਆਇਆ ਵੀ ਭਾਈ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਕਿਸੇ ਡਾਕਟਰੀ ਸਹਾਇਤਾ ਦੀ ਲੋੜ ਹੈ, ਕਿਸੇ ਰਾਸ਼ਨ ਦੀ ਲੋੜ ਹੈ ਜਾਂ ਕੋਈ ਵੀ ਲੋੜ ਹੈ ਤਾਂ ਉਹ ਤੁਹਾਨੂੰ ਦੱਸਿਆ ਜਾਵੇ। ਤਕਰੀਬਨ ਸਾਰੇ ਪਿੰਡ ਵਾਸੀ ਖੜੇ ਨੇ, ਪੁੱਛ ਲਓ ਜੇ ਕਿਸੇ ਨੂੰ ਕੋਈ ਵੀ ਕਿਸੇ ਚੀਜ਼ ਦੀ ਲੋੜ ਹੈਗੀ ਆ ਤੇ ਉਹ ਸਾਡੀ ਟੀਮ ਹਮੇਸ਼ਾ ਇਹਨਾਂ ਕੋਲੇ ਹਾਜ਼ਰ ਹੈ।
ਸਾਡੇ ਵਿੱਚ dharmkot ਹਲਕੇ ਤੋਂ ਜੋ ਇੱਥੋਂ ਦੇ ਹਲਕੇ ਦੇ ਮਸੀਹਾ ਦੇ ਤੌਰ ਤੇ ਜਾਣੇ ਜਾਂਦੇ ਨੇ ਸਾਡੇ ਨੌਜਵਾਨ ਵੀਰ M L A Devinderjeet Singh Ladi Dhos ji, ਉਹ ਤੁਹਾਨੂੰ ਆਪਦੇ ਹਲਕੇ ਦੇ ਵਿੱਚ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਬਾਰੇ ਦੱਸਣਗੇ ਕਿ ਔਰ ਲੋਕਾਂ ਦੇ ਕੀ ਕੀ ਇਹ ਸਹੂਲਤਾਂ ਦੇ ਰਹੇ, ਉਹਦੇ ਬਾਰੇ ਵਿਸਤਾਰ ਦੇ ਵਿੱਚ ਦੱਸਣ- ਦੱਸਣਗੇ ਬਾਈ ਦਵਿੰਦਰਜੀਤ ਸਿੰਘ ਲਾਡੀ ਢੋਸ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਹੈ ਕਾਫੀ ਵਧਿਆ। ਸੋ ਉਹਦੇ ਕਰਕੇ ਜਿਹੜੇ ਸਾਡੇ ਹਲਕੇ ਦੇ ਕੁਝ ਪਿੰਡ ਨੇ ਜਿਹੜੇ ਦਰਿਆ ਦੇ ਮਾਰ ਦੇ ਵਿੱਚ ਆਉਂਦੇ ਨੇ। ਇੱਕ ਜਿੱਥੇ ਆਪਾਂ ਅੱਜ ਖੜੇ ਹਾਂ ਸੰਘੇੜਾ ਪਿੰਡ ਹੈ, ਕੰਬੋ ਖੁਰਦ ਹੈ, ਸ਼ੇਰੇ ਵਾਲਾ ਪਿੰਡ ਹੈ ਤੇ ਬਾਕੀ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਦਰਿਆ ਦੇ ਵਿੱਚ ਨੇ। ਸੋ ਪਹਿਲੇ ਦਿਨ ਤੋਂ ਹੀ ਅੱਜ ਮੈਨੂੰ ਲੱਗਦਾ ਮੇਰਾ ਚੌਥਾ ਗੇੜਾ ਹੋਊਗਾ ਇਹਨਾਂ ਪਿੰਡਾਂ ਦੇ ਵਿੱਚ। ਉਸੇ ਦਿਨ ਤੋਂ ਹੀ ਸਾਡੀ ਟੀਮ, ਮੈਂ ਹੁਣ ਸਾਡੇ ਚੇਅਰਮੈਨ ਸਾਹਿਬ ਨੇ, ਸਾਰੀ ਟੀਮ ਖੜੀ ਆ, ਸਰਪੰਚ ਸਾਹਿਬ ਖੜੇ ਨੇ, ਅਸੀਂ ਸਾਰੇ ਇੱਥੇ ਲੱਗੇ ਹੋਏ ਆ, ਸਾਰੇ ਪਿੰਡ ਵਾਸੀ ਖੜੇ ਨੇ। ਇਹਨਾਂ ਨੂੰ ਜਦੋਂ ਪਾਣੀ ਆਉਣ ਤੋਂ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਤੇ ਜਿਸ ਦਿਨ ਪਾਣੀ ਵਧਿਆ, ਪਾਣੀ ਦਾ ਲੈਵਲ ਉੱਧਰ ਵੀ ਹੋ ਕੇ ਗਿਆ ਤੇ ਅੱਜ ਥੋੜ੍ਹਾ ਜਿਹਾ ਪਾਣੀ ਦਾ ਲੈਵਲ ਘਟਿਆ, ਸੋ ਅੱਜ ਵੀ ਇੱਥੇ ਆ। ਤਕਰੀਬਨ ਸਾਰੇ ਪਿੰਡ ਦੇ ਜਿਹੜੇ ਡੰਗਰ ਨੇ, ਜਿਹੜੇ ਪਸ਼ੂ ਨੇ, ਉਹ ਸਾਰੇ ਬੰਨ੍ਹ ਤੇ ਲੈ ਜਾਂਦੇ ਨੇ ਤੇ ਹੁਣ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਅਜੇ ਘਰਾਂ ਦੇ ਵਿੱਚ ਨੇ, ਉਹ ਬਾਹਰ ਆਉਣ ਨੂੰ ਤਿਆਰ ਨਹੀਂ। ਉਹ ਅਜੇ ਆਪਦੇ ਛੱਤਾਂ ਤੇ, ਆਪਦੇ ਕੋਠਿਆਂ ਤੇ ਸਮਾਨ ਰੱਖ ਕੇ ਬੈਠੇ ਹੋਏ ਨੇ।
ਸੋ ਅਸੀਂ ਕੱਲ੍ਹ ਵੀ ਅਪੀਲ ਕੀਤੀ ਸੀ ਕਿਉਂਕਿ ਇੱਥੇ ਪਾਣੀ ਦੀ ਲੋੜ ਸੀ, ਪਾਣੀ ਵੀ ਇਹਨਾਂ ਨੂੰ ਸਪਲਾਈ ਕਰਤਾ। ਇੱਥੇ ਤਰਪਾਲਾਂ ਦੀ ਲੋੜ ਸੀ, ਤਰਪਾਲਾਂ ਵੀ ਦੇਤੀਆਂ। ਇੱਥੇ ਇਹਨਾਂ ਨੂੰ ਹਰੇ ਚਾਰੇ ਦੀ ਲੋੜ ਸੀ, ਉਹ ਵੀ ਇੱਥੇ ਹਰਾ ਚਾਰਾ ਆ ਗਿਆ। ਤੇ ਜੋ ਜੋ ਵੀ ਇੱਥੇ ਇਹਨਾਂ ਨੂੰ ਚਾਹੀਦਾ ਸੀਗਾ ਅਸੀਂ ਇਹਨਾਂ ਨੂੰ ਪਹੁੰਚਾਈ ਜਾਂਦੇ ਹਾਂ। ਕੱਲ੍ਹ ਇੱਕ ਬੇਨਤੀ ਕੀਤੀ ਸੀ ਸੈਲੇਜ ਦੀ ਕਿ ਸਾਡੇ ਇੱਥੇ ਜੇ ਕੋਈ ਜਿਹੜਾ ਪਸ਼ੂਆਂ ਵਾਸਤੇ ਕੋਈ ਸੈਲੇਜ ਜਿਹੜਾ ਅਚਾਰ ਹੁੰਦਾ ਉਹ ਪਹੁੰਚਾਇਆ ਜਾਵੇ। ਸੋ ਮੈਂ ਧੰਨਵਾਦੀ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵਰਿੰਦਰ ਸ਼ਰਮਾ ਜੀ, ਇਹ ਅੱਜ ਆਪਦੇ ਹਲਕੇ ਦੇ ਵਿੱਚੋਂ, ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸੈਲੇਜ ਆ ਉਹ ਲੈ ਕੇ ਆਏ ਨੇ। ਕੱਲ੍ਹ ਸਾਡੇ ਇੰਦਗੜ੍ਹ ਦੇ ਨੌਜਵਾਨ ਉਹ ਆਏ ਸੀਗੇ, ਉਹ ਵੀ ਕਾਫੀ ਇੱਥੇ ਹਰਾ ਚਾਰਾ ਤੇ ਤੂੜੀ ਤਾੜੀ ਲਾ ਕੇ ਗਏ ਨੇ। ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਕਾਦਰ ਵਾਲੇ ਦੀ ਪਾਰਟੀ ਆਈ ਆ, ਟੀਮ ਆਈ ਆ, ਉਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਬੇੜੀ ਦੇ ਉੱਤੇ ਜੋ ਪਾਣੀ ਦੀ ਸੇਵਾ ਕੀਤੀ ਆ। ਸੋ ਵੱਖ-ਵੱਖ ਪਿੰਡਾਂ ਤੋਂ ਲੋਕ ਆ ਰਹੇ ਨੇ, ਸੇਵਾ ਕਰ ਰਹੇ ਨੇ ਜਿੰਨੇ ਕੁ ਜੋਗੇ ਹੈਗੇ ਆ। ਤੇ ਅੱਜ ਵੀ ਮੈਂ ਇਹੀ ਇਸੇ ਕਰਕੇ ਦੁਬਾਰਾ ਨਗਰ ਦੇ ਵਿੱਚ ਆਇਆ ਵੀ ਭਾਈ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਕਿਸੇ ਡਾਕਟਰੀ ਸਹਾਇਤਾ ਦੀ ਲੋੜ ਹੈ, ਕਿਸੇ ਰਾਸ਼ਨ ਦੀ ਲੋੜ ਹੈ ਜਾਂ ਕੋਈ ਵੀ ਲੋੜ ਹੈ ਤਾਂ ਉਹ ਸਾਨੂੰ ਦੱਸਿਆ ਜਾਵੇ। ਤਕਰੀਬਨ ਸਾਰੇ ਪਿੰਡ ਵਾਸੀ ਖੜੇ ਨੇ, ਪੁੱਛ ਲਓ ਜੇ ਕਿਸੇ ਨੂੰ ਕੋਈ ਵੀ ਕਿਸੇ ਚੀਜ਼ ਦੀ ਲੋੜ ਹੈਗੀ ਆ ਤੇ ਉਹ ਸਾਡੀ ਟੀਮ ਹਮੇਸ਼ਾ ਇਹਨਾਂ ਕੋਲੇ ਆ ਜਾਂਦੀ।
ਸਾਡੇ ਵਿੱਚ dharmkot ਹਲਕੇ ਤੋਂ ਜੋ ਇੱਥੋਂ ਦੇ ਹਲਕੇ ਦੇ ਮਸੀਹਾ ਦੇ ਤੌਰ ਤੇ ਜਾਣੇ ਜਾਂਦੇ ਨੇ ਸਾਡੇ ਨੌਜਵਾਨ ਵੀਰ M L A Devinderjeet Singh Ladi Dhos ਜੀ, ਉਹ ਤੁਹਾਨੂੰ ਆਪਦੇ ਹਲਕੇ ਦੇ ਵਿੱਚ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਬਾਰੇ ਦੱਸਣਗੇ ਕਿ ਔਰ ਲੋਕਾਂ ਦੇ ਕੀ ਕੀ ਇਹ ਸਹੂਲਤਾਂ ਦੇ ਰਹੇ, ਉਹਦੇ ਬਾਰੇ ਵਿਸਤਾਰ ਦੇ ਵਿੱਚ ਦੱਸਣ- ਦੱਸਣਗੇ ਬਾਈ ਦਵਿੰਦਰਜੀਤ ਸਿੰਘ ਲਾਡੀ ਢੋਸ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਹੈ ਕਾਫੀ ਵਧਿਆ। ਸੋ ਉਹਦੇ ਕਰਕੇ ਜਿਹੜੇ ਸਾਡੇ ਹਲਕੇ ਦੇ ਕੁਝ ਪਿੰਡ ਨੇ ਜਿਹੜੇ ਦਰਿਆ ਦੇ ਮਾਰ ਦੇ ਵਿੱਚ ਆਉਂਦੇ ਨੇ। ਇੱਕ ਜਿੱਥੇ ਆਪਾਂ ਅੱਜ ਖੜੇ ਹਾਂ ਸੰਘੇੜਾ ਪਿੰਡ ਹੈ, ਕੰਬੋ ਖੁਰਦ ਹੈ, ਸ਼ੇਰੇ ਵਾਲਾ ਪਿੰਡ ਹੈ ਤੇ ਬਾਕੀ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਦਰਿਆ ਦੇ ਵਿੱਚ ਨੇ। ਸੋ ਪਹਿਲੇ ਦਿਨ ਤੋਂ ਹੀ ਅੱਜ ਮੈਨੂੰ ਲੱਗਦਾ ਮੇਰਾ ਚੌਥਾ ਗੇੜਾ ਹੋਊਗਾ ਇਹਨਾਂ ਪਿੰਡਾਂ ਦੇ ਵਿੱਚ। ਉਸੇ ਦਿਨ ਤੋਂ ਹੀ ਸਾਡੀ ਟੀਮ, ਮੈਂ ਹੁਣ ਸਾਡੇ ਚੇਅਰਮੈਨ ਸਾਹਿਬ ਨੇ, ਸਾਰੀ ਟੀਮ ਖੜੀ ਆ, ਸਰਪੰਚ ਸਾਹਿਬ ਖੜੇ ਨੇ, ਅਸੀਂ ਸਾਰੇ ਇੱਥੇ ਲੱਗੇ ਹੋਏ ਆ, ਸਾਰੇ ਪਿੰਡ ਵਾਸੀ ਖੜੇ ਨੇ। ਇਹਨਾਂ ਨੂੰ ਜਦੋਂ ਪਾਣੀ ਆਉਣ ਤੋਂ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਤੇ ਜਿਸ ਦਿਨ ਪਾਣੀ ਵਧਿਆ, ਪਾਣੀ ਦਾ ਲੈਵਲ ਉੱਧਰ ਵੀ ਹੋ ਕੇ ਗਿਆ ਤੇ ਅੱਜ ਥੋੜ੍ਹਾ ਜਿਹਾ ਪਾਣੀ ਦਾ ਲੈਵਲ ਘਟਿਆ, ਸੋ ਅੱਜ ਵੀ ਇੱਥੇ ਆ। ਤਕਰੀਬਨ ਸਾਰੇ ਪਿੰਡ ਦੇ ਜਿਹੜੇ ਡੰਗਰ ਨੇ, ਜਿਹੜੇ ਪਸ਼ੂ ਨੇ, ਉਹ ਸਾਰੇ ਬੰਨ੍ਹ ਤੇ ਲੈ ਜਾਂਦੇ ਨੇ। ਤੇ ਹੁਣ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਅਜੇ ਘਰਾਂ ਦੇ ਵਿੱਚ ਨੇ, ਉਹ ਬਾਹਰ ਆਉਣ ਨੂੰ ਤਿਆਰ ਨਹੀਂ, ਉਹ ਅਜੇ ਆਪਦੇ ਛੱਤਾਂ ਤੇ, ਆਪਦੇ ਕੋਠਿਆਂ ਤੇ ਸਮਾਨ ਰੱਖ ਕੇ ਬੈਠੇ ਹੋਏ ਨੇ। ਸੋ ਅਸੀਂ ਕੱਲ੍ਹ ਵੀ ਅਪੀਲ ਕੀਤੀ ਸੀ ਕਿਉਂਕਿ ਇੱਥੇ ਪਾਣੀ ਦੀ ਲੋੜ ਸੀ, ਪਾਣੀ ਵੀ ਇਹਨਾਂ ਨੂੰ ਸਪਲਾਈ ਕਰਤਾ। ਇੱਥੇ ਤਰਪਾਲਾਂ ਦੀ ਲੋੜ ਸੀ, ਤਰਪਾਲਾਂ ਵੀ ਦੇਤੀਆਂ। ਇੱਥੇ ਇਹਨਾਂ ਨੂੰ ਹਰੇ ਚਾਰੇ ਦੀ ਲੋੜ ਸੀ, ਉਹ ਵੀ ਇੱਥੇ ਹਰਾ ਚਾਰਾ ਆ ਗਿਆ। ਤੇ ਜੋ ਜੋ ਵੀ ਇੱਥੇ ਇਹਨਾਂ ਨੂੰ ਚਾਹੀਦਾ ਸੀਗਾ ਅਸੀਂ ਇਹਨਾਂ ਨੂੰ ਪਹੁੰਚਾਈ ਜਾਂਦੇ ਹਾਂ। ਕੱਲ੍ਹ ਇੱਕ ਬੇਨਤੀ ਕੀਤੀ ਸੀ ਸੈਲੇਜ ਦੀ ਕਿ ਸਾਡੇ ਇੱਥੇ ਜੇ ਕੋਈ ਜਿਹੜਾ ਪਸ਼ੂਆਂ ਵਾਸਤੇ ਕੋਈ ਸੈਲੇਜ ਜਿਹੜਾ ਅਚਾਰ ਹੁੰਦਾ ਉਹ ਪਹੁੰਚਾਇਆ ਜਾਵੇ। ਸੋ ਮੈਂ ਧੰਨਵਾਦੀ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵਰਿੰਦਰ ਸ਼ਰਮਾ ਜੀ, ਇਹ ਅੱਜ ਆਪਦੇ ਹਲਕੇ ਦੇ ਵਿੱਚੋਂ, ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸਾਈਲੇਜ ਆ ਉਹ ਲੈ ਕੇ ਆਏ ਨੇ। ਕੱਲ ਸਾਡੇ ਇੰਦਗੜ੍ਹ ਦੇ ਨੌਜਵਾਨ ਉਹ ਆਏ ਸੀਗੇ, ਉਹ ਵੀ ਕਾਫੀ ਇੱਥੇ ਹਰਾ ਚਾਰਾ ਤੇ ਤੂੜੀ ਤਾੜੀ ਲਾ ਕੇ ਗਏ ਨੇ। ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਅਹ, ਕਾਦਰ ਵਾਲੇ ਦੀ ਪਾਰਟੀ ਆਈ ਆ, ਟੀਮ ਆਈ ਆ, ਉਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਬੇੜੀ ਦੇ ਉੱਤੇ ਜੋ ਪਾਣੀ ਦੀ ਸੇਵਾ ਕੀਤੀ ਆ। ਸੋ ਅਹ, ਵੱਖ-ਵੱਖ ਪਿੰਡਾਂ ਤੋਂ ਲੋਕ ਆ ਰਹੇ ਨੇ, ਸੇਵਾ ਕਰ ਰਹੇ ਨੇ ਅਹ, ਜਿੰਨੇ ਕੁ ਜੋਗੇ ਹੈਗੇ ਆ। ਤੇ ਅੱਜ ਵੀ ਮੈਂ ਇਹੀ ਇਸੇ ਕਰਕੇ ਦੋਰਾ ਨਗਰ ਦੇ ਵਿੱਚ ਆਇਆ ਵੀ ਭਾਈ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਕਿਸੇ ਅਹ, ਡਾਕਟਰੀ ਸਹਾਇਤਾ ਦੀ ਲੋੜ ਹੈ, ਕਿਸੇ ਅਹ, ਰਾਸ਼ਨ ਦੀ ਲੋੜ ਹੈ ਜਾਂ ਕੋਈ ਵੀ ਲੋੜ ਹੈ ਤਾਂ ਉਹ ਤੁਹਾਨੂੰ ਦੱਸਿਆ ਜਾਵੇ। ਤਕਰੀਬਨ ਸਾਰੇ ਪਿੰਡ ਵਾਸੀ ਖੜੇ ਨੇ, ਪੁੱਛ ਲਓ ਜੇ ਕਿਸੇ ਨੂੰ ਕੋਈ ਵੀ ਕਿਸੇ ਚੀਜ਼ ਦੀ ਲੋੜ ਹੈਗੀ ਆ ਤੇ ਉਹ ਸਾਡੀ ਟੀਮ ਹਮੇਸ਼ਾ ਇਹਨਾਂ ਕੋਲੇ ਆ ਜਾਵੇ।